ये पूर्णिमा के अनुसार चार सोमवार हैं। आज पहला सोमवार है पूर्णिमा के अनुसार। संक्रांति के अनुसार अगला सोमवार जो है वो पहला सोमवार है। श्रावण मास में माँ पार्वती ने भगवान भोले शंकर जी का तप किया था, उनकी आराधना की थी और श्रावण मास में ही समुद्र मंथन हुआ था। सभी देवता देवताओं को अमृत जल छकाकर भगवान भोले शंकर जी ने खुद जो है वो विष का पान किया था। इसी वजह से भगवान भोले शंकर जी का सावन मास में बहुत ज़्यादा पूजा अर्चना करने का फ़ायदा होता है। इसी वजह से भगवान भोले शंकर जी को श्रावण मास में रुद्राभिषेक द्वारा दूध से, दही से, जल से, सभी प्रकार के जो द्रव्य हैं उनके साथ जो भगवान भोले शंकर जी का अभिषेक किया जाता है, उनसे उनके जो गले में है वो शांति मिलती है, उनको ठंडक पहुंचती है और भगवान भोले शंकर प्रसन्न होकर के सभी अपने भक्तों को प्रसन्न होकर के अच्छा वरदान देते हैं। जय शंकर, जय महाराज।
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਦਾ ਜਿਹੜਾ ਸੋਮਵਾਰ ਹੈ, ਸਾਵਨ ਮਹੀਨੇ ਦਾ ਪਹਿਲਾ ਸੋਮਵਾਰ, ਇਹਦਾ ਬਹੁਤ ਮਹੱਤਵ ਹੈ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ, ਸਾਡੇ ਗ੍ਰੰਥਾਂ 'ਚ ਵੀ ਵਰਣਨ ਹੈ, ਗ੍ਰੰਥਾਂ 'ਚ ਵੀ ਲਿਖਿਆ ਦਾ ਹੈ, ਜਿਹੜਾ ਵੀ ਸਾਉਣ ਮਹੀਨੇ ਦੇ ਜਿਹੜੇ ਸੋਮਵਾਰ ਆਉਂਦੇ ਨੇ, ਉਸ ਸੋਮਵਾਰ ਨੂੰ ਸ਼ਰਧਾ ਦੇ ਨਾਲ ਪ੍ਰਭੂ ਦਾ ਵਰਤ ਕਰਦਾ ਹੈ, ਧਾਰਨ ਕਰਦਾ ਹੈ, ਨਿਰਾਹਾਰ ਰਹਿ ਕੇ ਪ੍ਰਭੂ ਦੀ ਪੂਜਾ ਕਰਦਾ ਹੈ, ਪ੍ਰਭੂ ਨੂੰ ਧਿਆਉਂਦਾ ਹੈ, ਉਹਦੀ ਹਰ ਤਰੀਕੇ ਦੇ ਨਾਲ ਮਨੋਕਾਮਨਾ ਪੂਰਨ ਹੁੰਦੀ ਹੈ। ਅਸੀਂ ਦੇਖਦੇ ਹਾਂ, ਇਤਿਹਾਸ ਦੇ ਵਿੱਚ ਵਰਣਨ ਹੈ, ਮਾਂ ਪਾਰਵਤੀ ਜੀ ਨੇ ਵੀ ਜਦੋਂ ਇਹ ਧਾਰਨ ਕੀਤਾ ਵੀ ਭੋਲੇਨਾਥ ਜੀ ਦੇ ਮੇਰੀ ਸ਼ਾਦੀ ਹੋ ਜੇ, ਤੇ ਉਹਨਾਂ ਨੇ ਵੀ ਇਹ ਸਾਉਣ ਮਹੀਨੇ ਦੇ ਚਾਰੇ ਵਰਤਾਂ ਨੂੰ ਬੜੀ ਸ਼ਰਧਾ ਦੇ ਨਾਲ ਕੀਤਾ ਔਰ ਉਹਨਾਂ ਨੂੰ ਬਹੁਤ ਜਲਦੀ ਭੋਲੇਨਾਥ ਜੀ ਦੀ ਪ੍ਰਾਪਤੀ ਹੋਈ। ਇਸੇ ਤਰ੍ਹਾਂ ਨਾਲ ਹੀ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੱਚੀਆਂ ਜਾਂ ਲੜਕੇ ਜਿਨ੍ਹਾਂ ਦੀ ਸ਼ਾਦੀ ਹੋਣ ਵਾਲੀ ਹੁੰਦੀ ਹੈ, ਖਾਸ ਤੌਰ ਤੇ ਬੱਚੀਆਂ, ਉਹ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਦੇ ਜਿਹੜੇ ਚਾਰੇ ਵਰਤ ਹੁੰਦੇ ਨੇ, ਉਹ ਬੜੀ ਸ਼ਰਧਾ ਦੇ ਨਾਲ ਕਰਦੀਆਂ ਨੇ। ਔਰ ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਧਿਆਨ 'ਚ ਆ ਔਰ ਇਹ ਵਰਤ ਪੂਰਨ ਕਰਨ ਦੇ ਬਾਅਦ ਬਹੁਤ ਜਲਦੀ ਉਹਨਾਂ ਦੀ ਸ਼ਾਦੀ ਵੀ ਹੋ ਜਾਂਦੀ ਹੈ। ਤੋ ਜਿੱਥੋਂ ਤੱਕ ਅਚਲੇਸ਼ਵਰ ਧਾਮ ਦਾ ਸੰਬੰਧ ਹੈ, ਇਹ ਬਹੁਤ ਹੀ ਇੱਕ ਸਤਯੁਗ ਦੇ ਵੇਲੇ ਤੋਂ ਦਾ ਪਵਿੱਤਰ ਤੀਰਥ ਹੈ। ਇੱਥੇ ਬਾਬਾ ਭੋਲੇਨਾਥ ਜੀ ਆਪ ਆਏ ਔਰ ਆਪਣੇ ਨਾਲ ਸਾਰੇ ਦੇਵੀ ਦੇਵਤਾ ਨੂੰ ਲੈ ਕੇ ਆਏ। ਔਰ ਉਹਦੇ ਬਾਅਦ ਅਸੀਂ ਇਹ ਜਾਣਦੇ ਹਾਂ, ਬਟਾਲੇ ਦੀ ਧਰਤੀ ਜਿਹੜੀ ਹੈ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਵੀ ਸੰਬੰਧਿਤ ਹੈ, ਉਹਨਾਂ ਦੀ ਸਸੁਰਾਲ ਨਗਰੀ ਹੈ ਤੇ ਸਸੁ- ਗੁਰੂ ਨਾਨਕ ਦੇਵ ਜੀ ਵੀ ਇਸ ਪਵਿੱਤਰ ਧਰਤੀ ਦੇ ਉੱਤੇ ਆਏ। ਅਸੀਂ ਦੇਖਦੇ ਹਾਂ ਵਿਚਕਾਰ ਸਰੋਵਰ ਔਰ ਦੋਨਾਂ ਸਾਈਡਾਂ ਤੇ ਇੱਕ ਬੰਨੇ ਬਾਬਾ ਭੋਲੇਨਾਥ ਜੀ ਦਾ ਮੰਦਿਰ ਔਰ ਦੂਸਰੇ ਬੰਨੇ ਗੁਰਦੁਆਰਾ ਸਾਹਿਬ ਵਿਰਾਜਮਾਨ ਹੈ ਔਰ ਇਹ ਬਹੁਤ ਹੀ ਇੱਕ ਪਵਿੱਤਰ ਧਰਤੀ ਹੈ। ਇਸ ਧਰਤੀ ਦੇ ਉੱਤੇ ਹੀ ਜਿਹੜਾ ਕਾਰਤਿਕ ਸਵਾਮੀ ਜੀ ਦਾ ਨਿਵਾਸ ਹੈ, ਉਹ ਕਾਰਤਿਕ ਸਵਾਮੀ ਜੀ ਜਿਨ੍ਹਾਂ ਨੇ ਜਿਹੜਾ ਵਾ ਅ, ਅ, ਜਿਹੜੇ ਰਾਖਸ਼ ਸੀ, ਉਹਨਾਂ ਦਾ ਆਤੰਕ ਜਿਹੜਾ ਜਿਹੜਾ ਉਹ ਇਸ ਧਰਤੀ ਤੋਂ ਸਮਾਪਤ ਕੀਤਾ ਸੀ, ਦੇਵ ਸੈਨਾ ਦਾ ਨੇਤਰਤਵ ਕਰਦੇ ਹੋਇਆਂ। ਤੋ ਇਸ ਤਰੀਕੇ ਦੇ ਨਾਲ ਜਿਹੜਾ ਅਚਲੇਸ਼ਵਰ ਧਾਮ ਦਾ ਤੀਰਥ ਹੈ, ਬਹੁਤ ਹੀ ਵੱਡਾ ਤੀਰਥ ਹੈ। ਇੱਥੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚਦੇ ਨੇ ਔਰ ਇਹ ਜਿਹੜੇ ਸਾਉਣ ਮਹੀਨੇ ਦੇ ਚਾਰੇ ਸੋਮਵਾਰ ਜਾਂ ਪੰਜ ਸੋਮਵਾਰ ਆਉਂਦੇ ਨੇ, ਸ਼ਾਮ ਨੂੰ ਇੱਥੇ ਬਹੁਤ ਵੱਡੇ ਇੱਕ ਦਰਬਾਰ ਸਜਾਇਆ ਜਾਂਦਾ ਵਾ, ਨਗਰ ਅ, ਕੀਰਤਨ ਹੁੰਦਾ ਵਾ। ਬੜੀ ਬੜੀ ਦੂਰ ਤੋਂ ਮਹਾਰਾਜ ਦਾ ਨਾਮ ਜਪਣ ਵਾਲੇ ਲੋਕ ਜਿਹੜੇ ਆ ਇੱਥੇ ਪਹੁੰਚਦੇ ਆ ਔਰ ਸੰਤਾਂ ਨੂੰ ਨਿਹਾਲ ਕਰਦੇ ਆ। ਤੋ ਅੱਜ ਮੇਰਾ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਸਿਰਫ ਬਟਾਲਾ ਦੇ ਲੋਕਾਂ ਨੂੰ ਨਹੀਂ, ਪੂਰੇ ਵਿਸ਼ਵ ਦੇ ਲੋਕਾਂ ਨੂੰ ਅਪੀਲ ਹੈ ਵੀ ਅੱਜ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਸ਼ੁਰੂ ਹੋ ਚੁੱਕੇ ਆ। ਆਪਾਂ ਵੱਡੀ ਗਿਣਤੀ ਦੇ ਵਿੱਚ ਸ਼ਿਵ ਮੰਦਿਰਾਂ 'ਚ ਪਹੁੰਚੀਏ ਔਰ ਉੱਥੇ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਈਏ। ਭੋਲੇਨਾਥ ਕੀ ਜੈ।